ਕਿੰਨੇ ਟਾਈਮ ਤੋਂ ਤੁਸੀਂ ਇਹ ਜਿਹੜਾ ਪਲਾਸਟਿਕ ਦਾ ਸਮਾਨ ਜਿਹੜਾ ਵੇਚ ਰਹੇ ਹੋ?
ਇਹ ਸਾਨੂੰ ਦਸ ਸਾਲ ਹੋ ਗਏ ਇੱਥੇ ਵੇਚਦਿਆਂ ਨੂੰ।
ਦਸ ਸਾਲ ਹੋ ਗਏ।
ਹਾਂਜੀ, ਕਾਰਨ ਸਾਡੇ ਮੁੰਡੇ ਦੀ ਮੌਤ ਹੋ ਗਈ ਸੀ। ਸਾਡੇ ਪੋਤੀਆਂ ਨੇ ਤਿੰਨ, ਉਹ ਮੁੰਡੇ ਦੀਆਂ ਕੁੜੀਆਂ ਨੇ ਤਿੰਨ, ਲੜਕਾ ਕੋਈ ਨਹੀਂ ਹੈਗਾ ਤੇ ਨੂੰਹ ਆ ਸਾਡੀ ਇੱਕ ਸਾਡੇ ਨਾਲ, ਉਹ ਬੱਚੇ ਸਾਡੇ ਪੜ੍ਹਦੇ ਆ।
ਤੇ ਹੁੰਦਾ ਹੈ ਕਿ ਅੱਜ ਮੁੰਡਾ ਹੁੰਦਾ ਤੇ ਇੱਥੇ ਜਿਹੜਾ ਸਮਾਨ ਨਾ ਵੇਚਣਾ।
ਸਾਨੂੰ ਲੋੜ ਨਹੀਂ ਸੀ, ਅਸੀਂ ਰਜਾਈ 'ਚ ਬਹਿੰਦੇ ਘਰੇ ਜਾ ਕੇ ਆਪਦੇ।
ਜੀ।
ਹਾਂਜੀ।
ਇੰਨੀ ਕੜਾਕੇ ਦੀ ਠੰਡ ਦੇ ਵਿੱਚ ਇੱਥੇ ਬੈਠੇ ਹੋ, ਲੋਕੀ ਆਉਂਦੇ ਨੇ, ਸਮਾਨ ਖਰੀਦਦੇ ਨੇ, ਖਰੀਦ ਕੇ ਜਾਂਦੇ ਨੇ?
ਹਾਂਜੀ, ਲੈ ਲੈ ਜਾਂਦੇ ਆ ਜੀ, ਸਾਨੂੰ ਪੈਸਾ ਦੇ ਜਾਂਦੇ ਆ, ਸਮਾਨ ਲੈ ਜਾਂਦੇ ਆ, ਸਾਡਾ ਟਾਈਮ ਪਾਸ ਹੋਈ ਜਾਂਦਾ।
ਅੱਛਾ, ਘਰ ਦਾ ਗੁਜ਼ਾਰਾ ਵਧੀਆ ਚੱਲ ਰਿਹਾ?
ਹਾਂਜੀ, ਹੋ ਹੀ ਜਾਂਦਾ।
ਠੀਕ ਹੈ ਵੀ ਅੱਜ ਜੇ ਮੁੰਡਾ ਹੁੰਦਾ ਇਹ ਦਿਨ ਦੇਖਣਾ ਪੈਂਦਾ।
ਨਾ ਫਿਰ ਅਸੀਂ ਘਰੇ ਰਹਿੰਦੇ, ਆਰਾਮ ਕਰਦੇ, ਆਰਾਮ ਕਰਦੇ।
ਹਾਂ, ਠੰਡ ਬਹੁਤ ਆ, ਠੰਡ ਕਰਕੇ ਕਿਤੇ ਨਾ ਕਿਤੇ ਹੁੰਦਾ ਆ ਕਿ ਹਾਂ ਇੱਕੋ ਹੀ ਸੀਗਾ, ਰੱਬ ਨੇ ਉਹੀ ਲੈ ਲਿਆ।
ਹਾਂਜੀ ਹਾਂਜੀ, ਜੇ ਉਹ ਘਰੇ ਹੁੰਦਾ ਸਾਨੂੰ ਕੀ ਲੋੜ ਸੀ ਤੇ ਪਾਲੇ 'ਚ ਮਰਨ ਦੀ, ਅਸੀਂ ਘਰੇ ਰਹਿੰਦੇ।
ਬਿਲਕੁਲ। ਤੇ
ਅੱਜ ਹਫ਼ਤੇ ਬਾਅਦ ਕੰਮ ਤੇ ਆਏ ਆ, ਬਿਮਾਰ ਹੋ ਗਏ ਸੀ ਇਹ, ਫਿਰ ਹਫ਼ਤਾ ਘਰੇ ਰਹੇ ਆ, ਫਿਰ ਅੱਜ ਹਫ਼ਤੇ ਬਾਅਦ ਕੰਮ ਆਏ ਆ ਵੀ ਅੱਜ ਐਂ ਦੁਬਾਰਾ ਚੱਲ ਦੋ ਪੈਸੇ ਕਮਾ ਕੇ ਲਿਆਵਾਂਗੇ।
ਅੱਛਾ। ਹੂੰ। ਸੋ ਤੁਸੀਂ ਦੇਖ ਸਕਦੇ ਹੋ ਬੇਬੇ ਕਿੰਨੀ ਜ਼ਿਆਦਾ ਭਾਵੁਕ ਹੋ ਗਏ, ਰੋਣ ਲੱਗ ਗਏ। ਬੇਬੇ ਕੀ ਹੋਇਆ, ਇੰਨਾ ਕਿ ਰੋ ਰਹੇ ਹੋ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਅਸੀਂ ਆਲਮਗੀਰ ਰੋਡ ਉੱਤੇ ਮੌਜੂਦ ਆ, ਜਿੱਥੇ ਕਿ ਇੱਕ ਬੇਬੇ ਬਾਪੂ ਜੋ ਕਿ ਪਚੱਤਰ ਸਾਲ ਦੇ ਨੇ, ਇੰਨੀ ਕੜਾਕੇ ਦੀ ਠੰਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਪਲਾਸਟਿਕ ਦਾ ਸਮਾਨ ਜਿਹੜਾ ਇਹ ਵੇਚ ਰਹੇ ਨੇ। ਕਾਰਨ ਕੀ ਹੈ ਵੇਚਣ ਦਾ? ਕਿਉਂਕਿ ਅਗ- ਜੇਕਰ ਠੰਡ ਦੀ ਗੱਲ ਕੀਤੀ ਜਾਵੇ ਤਾਂ ਠੰਡ ਤੁਹਾਨੂੰ ਪਤਾ ਹੀ ਹੈ ਕਿੰਨੀ ਜ਼ਿਆਦਾ ਹੈ। ਨਾਲ ਦੀ ਨਾਲ ਦੇਖੋ ਧੂਣੀ ਲਾਈ ਹੋਈ ਹੈ ਤਾਂ ਕਿ ਨਾਲ ਦੀ ਬਾਪੂ ਜੀ ਨੇ ਕੰਬਲ ਵੀ ਲਿਆ ਹੋਇਆ ਹੈ ਤੇ ਨਾਲ ਬੇਬੇ ਵੀ ਬੈਠੇ ਨੇ। ਆਪਾਂ ਦੋਨਾਂ ਨਾਲ ਗੱਲ ਕਰਾਂਗੇ ਤੇ ਸਭ ਤੋਂ ਪਹਿਲਾਂ ਬੇਬੇ ਬਾਪੂ ਤੋਂ ਪੁੱਛਾਂਗੇ ਕਿ ਕਿੰਨਾ ਟਾਈਮ ਤੋਂ ਜਿਹੜੇ ਪਲਾਸਟਿਕ ਦਾ ਸਮਾਨ ਜਿਹੜਾ ਵੇਚ ਰਹੇ ਨੇ ਤੇ ਹੋਰ ਜਿਹੜੀਆਂ ਗੱਲਾਂ ਇਹਨਾਂ ਬਾਰੇ ਜਾਣਦੇ, ਕਿੰਨਾ ਟਾਈਮ ਹੋ ਗਿਆ ਤੇ ਕੀ ਕਾਰਨ ਹੈ ਕਿ ਇੰਨੀ ਉਮਰ ਦੇ ਵਿੱਚ ਆ ਕੇ ਵੀ ਇਹਨਾਂ ਨੂੰ ਜਿਹੜਾ ਸਮਾਨ ਵੇਚਣਾ ਪੈ ਰਿਹਾ। ਹੁਣ ਬੇਬੇ ਬਾਪੂ ਸਾਡੇ ਨਾਲ ਮੌਜੂਦ ਹੈ, ਦੋਨਾਂ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਬਾਪੂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਭਾਈ। ਹਾਲ ਠੀਕ ਆ, ਜੋ ਸਮਾਂ ਲੰਘਦਾ।
ਕਿ ਕੀ ਨਾਮ ਕੀ ਬਾਪੂ ਜੀ ਤੁਹਾਡਾ?
ਮੇਰਾ ਨਾਮ ਬੰਤ ਸਿੰਘ ਆ, ਪਿ- ਪਿੰਡ ਮੇਰਾ ਰਣੀ ਆ ਭਾਈ।
ਬਹਾਦਰ ਸਿੰਘ ਜੀ। ਅੱਛਾ ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਇਹ ਜਿਹੜਾ ਪਲਾਸਟਿਕ ਦਾ ਸਮਾਨ ਜਿਹੜਾ ਵੇਚ ਰਹੇ ਹੋ?
ਇਹ ਸਾਨੂੰ ਦਸ ਸਾਲ ਹੋ ਗਏ ਇੱਥੇ ਵੇਚਦਿਆਂ ਨੂੰ।
ਦਸ ਸਾਲ ਹੋ ਗਏ।
ਹਾਂਜੀ।
ਕਾਰਨ ਕੀ ਹੈ ਕਿ ਦਸ ਸਾਲ ਤੋਂ ਜਿਹੜਾ ਤੁਸੀਂ ਇਹ ਸਮਾਨ ਵੇਚ ਰਹੇ ਹੋ, ਕੀ ਕਾਰਨ ਹੈ?
ਹਾਂਜੀ, ਕਾਰਨ ਸਾਡੇ ਮੁੰਡੇ ਦੀ ਮੌਤ ਹੋ ਗਈ ਸੀ। ਸਾਡੇ ਪੋਤੀਆਂ ਨੇ ਤਿੰਨ, ਉਹ ਮੁੰਡੇ ਦੀਆਂ ਕੁੜੀਆਂ ਨੇ ਤਿੰਨ, ਲੜਕਾ ਕੋਈ ਨਹੀਂ ਹੈਗਾ ਤੇ ਨੂੰਹ ਆ ਸਾਡੀ ਇੱਕ ਸਾਡੇ ਨਾਲ, ਉਹ ਬੱਚੇ ਸਾਡੇ ਪੜ੍ਹਦੇ ਆ।
ਹੂੰ। ਅੱਛਾ, ਤੇ ਉਹਨਾਂ ਨੂੰ ਵ- ਅਹ ਪਾਲਣ ਪੋਸ਼ਣ ਲਈ ਤੁਸੀਂ ਇਹ ਜਿਹੜਾ ਸਟੋਲ ਲਾ ਰਹੇ ਹੋ, ਇਹ ਮਤਲਬ ਸਮਾਨ ਵੇਚ।
ਹਾਂਜੀ। ਹਾਂਜੀ ਹਾਂਜੀ ਹਾਂ, ਉਹਨਾਂ ਦੀ ਪਾਲਣ ਪੋਸ਼ਣ ਅਸੀਂ ਇੱਥੋਂ ਹੀ ਚੱਲ ਰਹੀ ਆ ਸਾਡੀ।
ਅੱਛਾ, ਕਿੰਨਾ ਦਸ ਸਾਲ ਹੋ ਗਏ ਮੁੰਡੇ ਦੀ ਡੈ- ਮੌਤ ਨੂੰ?
ਹਾਂਜੀ, ਬਾਰਾਂ ਸਾਲ ਹੋ ਗਏ।
ਬਾਰਾਂ ਸਾਲ ਹੋ ਗਏ।
ਹਾਂਜੀ,
ਕੀ ਹੋਇਆ ਸੀ ਕਿ ਮੁੰਡੇ ਦੀ ਡੈਥ ਹੋ ਗਈ?
ਉਹਨੂੰ ਉਹਨੂੰ ਅਟੈਕ ਹੋ ਗਿਆ ਸੀਗਾ।
ਅੱਛਾ, ਤੇ ਹੁੰਦਾ ਹੈ ਕਿ ਅੱਜ ਮੁੰਡਾ ਹੁੰਦਾ ਤੇ ਇੱਥੇ ਜਿਹੜਾ ਸਮਾਨ ਨਾ ਵੇਚਣਾ ਪੈਂਦਾ।
ਹਾਂਜੀ, ਸਾਨੂੰ ਲੋੜ ਨਹੀਂ ਸੀ, ਅਸੀਂ ਰਜਾਈ 'ਚ ਬਹਿੰਦੇ ਘਰੇ ਜਾ ਕੇ ਆਪਦੇ।
ਜੀ।
ਹਾਂਜੀ
ਇੰਨੀ ਕੜਾਕੇ ਦੀ ਠੰਡ ਦੇ ਵਿੱਚ ਇੱਥੇ ਬੈਠੇ ਹੋ, ਲੋਕੀ ਆਉਂਦੇ ਨੇ, ਸਮਾਨ ਖਰੀਦਦੇ ਨੇ?
ਹਾਂਜੀ, ਲੈ ਲੈ ਜਾਂਦੇ ਆ ਜੀ, ਸਾਨੂੰ ਪੈਸਾ ਦੇ ਜਾਂਦੇ ਆ, ਸਮਾਨ ਲੈ ਜਾਂਦੇ ਆ, ਸਾਡਾ ਟਾਈਮ ਪਾਸ ਹੋਈ ਜਾਂਦਾ।
ਖਰੀਦ ਕੇ ਜਾਂਦੇ? ਅੱਛਾ। ਘਰ ਦਾ ਗੁਜ਼ਾਰਾ ਵਧੀਆ ਚੱਲ ਰਿਹਾ?
ਹਾਂਜੀ, ਹੋ ਹੀ ਜਾਂਦਾ, ਘੱਟ ਵੱਧ ਸਮਾਂ ਲੰਘੀ ਜਾਂਦਾ ਜਿੰਨਾ ਕੁ ਰਹਿੰਦਾ।
ਇਸ ਅਰੇ ਠੰਡ ਦੀ ਆਪਾਂ ਗੱਲ ਕਰੀਏ, ਠੰਡ ਹੀ ਬਹੁਤ ਆ, ਠੰਡ ਦੇ ਵਿੱਚ ਕਿੰਨਾ ਕੁ ਔਖਾ ਹੁੰਦਾ, ਕਿੱਦਾਂ ਸਮਾਨ ਲੈ ਕੇ ਆਉਂਦੇ ਹੋ?
ਬਸ ਜੀ, ਆਹ ਆਟੋ ਆ ਸਾਡੇ ਕੋਲੇ, ਅਸੀਂ ਘਰੋਂ ਆਟੋ ਦੇ ਵਿੱਚ ਬਿਠਾ ਰੱਖ ਕੇ ਲੈ ਆਈਦਾ, ਇੱਥੇ ਆ ਕੇ ਰੱਖ ਲਈਦਾ, ਬਸ ਵੇਚ ਲਈਦਾ।
ਜੀ।
ਹਾਂਜੀ,
ਬੇਬੇ ਜੀ ਨਾਲ ਵੀ ਗੱਲ ਕਰਾਂਗੇ। ਬੇਬੇ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਆ ਜੀ।
ਕੀ ਨਾਮ ਕੀ ਹੈ ਤੁਹਾਡਾ?
ਸੁਖਦੇਵ ਕੌਰ ਆ ਜੀ।
ਅੱਛਾ ਬੇਬੇ ਜੀ, ਅਹ ਕਿੰਨਾ ਨਾ ਇੱਥੋਂ ਦਸ ਸਾਲ ਹੋ ਗਏ ਨਾ ਇਹ ਸਮਾਨ ਜਿਹੜਾ ਵੇਚਦੇ ਨੂੰ ਹੈ, ਘਰ ਦਾ ਦਾ ਖਰਚਾ ਵਧੀਆ ਚੱਲਦਾ ਆ?
ਹਾਂਜੀ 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 ਦਸ ਸਾਲ ਹੋ ਗਏ ਜੀ ਸਾਨੂੰ ਇਹ ਕੰਮ ਕਰਦੇ ਨੂੰ।
ਚੱਲ ਜਾਂਦਾ ਵਧੀਆ? ਅੱਛਾ ਅੱਛਾ।
ਹਾਂਜੀ, ਸਾਡੇ ਬੇਟੇ ਨੂੰ ਬਾਰ੍ਹਵਾਂ ਸਾਲ ਲੱਗਿਆ ਹੋਇਆ ਜੀ ਪੂਰਾ ਹੋਏ ਨੂੰ। ਹਾਂਜੀ, ਉਹਦੀਆਂ ਤਿੰਨ ਗੁੱਡੀਆਂ ਪਾਲਦੇ ਹਾਂ ਜੀ ਅਸੀਂ। ਹਾਂ, ਉਹਨਾਂ ਦੀ ਮੰਮੀ ਵੀ ਸਾਡੇ ਕੋਲ ਹੀ ਆ।
ਅੱਛਾ।
ਹਾਂਜੀ।
ਠੀਕ ਹੈ ਵੀ ਅੱਜ ਜੇ ਮੁੰਡਾ ਹੁੰਦਾ ਇਹ ਦਿਨ ਦੇਖਣਾ ਪੈਂਦਾ।
ਨਾ ਫਿਰ ਅਸੀਂ ਘਰੇ ਰਹਿੰਦੇ, ਆਰਾਮ ਕਰਦੇ, ਆਰਾਮ ਕਰਦੇ।
ਹਾਂ, ਠੰਡ ਬਹੁਤ ਆ, ਠੰਡ ਕਰਕੇ ਕਿਤੇ ਨਾ ਕਿਤੇ ਹੁੰਦਾ ਆ ਕਿ ਹਾਂ ਇੱਕੋ ਹੀ ਸੀਗਾ, ਰੱਬ ਨੇ ਉਹੀ ਲੈ ਲਿਆ।
ਹਾਂਜੀ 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 ਹਾਂ ਹਾਂਜੀ ਹਾਂਜੀ।
ਬੇਬੇ ਕੀ ਹੋਇਆ, ਭਾਵੁਕ ਹੋ ਰਹੇ ਹੋ? ਕੀ ਹੋਇਆ ਬੇਬੇ, ਰੋ ਕਿਉਂ ਰਹੇ ਹੋ? ਮੁੰਡੇ ਦੀ ਯਾਦ ਆ ਰਹੀ ਹੈ?
ਜੇ ਉਹ ਘਰੇ ਹੁੰਦਾ ਸਾਨੂੰ ਕੀ ਲੋੜ ਸੀ ਤੇ ਪਾਲੇ 'ਚ ਮਰਨ ਦੀ।
ਬਿਲਕੁਲ।
ਅਸੀਂ ਘਰੇ ਰਹਿੰਦੇ, ਅਸੀਂ ਘਰੇ ਰਹਿੰਦੇ।
ਜੀ। ਇੱਕੋ ਹੀ ਮੁੰਡਾ ਸੀਗਾ?
ਨਹੀਂ, ਬੜਾ ਬੇਟਾ ਅੱਡ ਰਹਿੰਦਾ।
ਅੱਛਾ, ਅੱਡ ਰਹਿੰਦਾ, ਉਹ ਪੁੱਛਦਾ ਨਹੀਂ?
ਹਾਂ, ਉਹ ਅੱਡ, ਉਹ ਆਪਦੇ ਬੱਚਿਆਂ ਨੂੰ ਪਾਲਦਾ।
ਅੱਛਾ।
ਹਾਂਜੀ ਹਾਂਜੀ, ਉਹ ਆਪ ਮਹਿੰਗਾਈ ਆ, ਕੰਮ ਕਾਰ ਇੰਨੇ ਹੈ ਨਹੀਂ ਗੇ।
ਅੱਛਾ। ਹਾਂ।
ਉਹ ਆਪਦੇ ਬੱਚਿਆਂ ਨੂੰ ਪਾਲਦਾ, ਅਸੀਂ ਆਪਦਿਆਂ ਨੂੰ ਪਾਲਦੇ ਹਾਂ, ਹੋਰ ਕੀ ਕਰੀਏ ਹੁਣ।
ਬਿਲਕੁਲ।
ਹਾਂ, ਅੱਜ ਹਫ਼ਤੇ ਬਾਅਦ ਕੰਮ 'ਤੇ ਆਏ ਹਾਂ, ਬਿਮਾਰ ਹੋ ਗਏ ਸੀ ਇਹ, ਫਿਰ ਹਫ਼ਤਾ ਘਰੇ ਰਹੇ ਹਾਂ।
ਤੇ ਅੱਛਾ।
ਫਿਰ ਅੱਜ ਹਫ਼ਤੇ ਬਾਅਦ ਕੰਮ ਆਏ ਹਾਂ ਵੀ ਅੱਜ ਐਂ ਦੁਬਾਰਾ ਚੱਲ ਦੋ ਪੈਸੇ ਕਮਾ ਕੇ ਲਿਆਵਾਂਗੇ।
ਹਾਂ। ਹੂੰ। ਸੋ ਤੁਸੀਂ ਦੇਖ ਸਕਦੇ ਹੋ ਬੇਬੇ ਕਿੰਨੀ ਜ਼ਿਆਦਾ ਭਾਵੁਕ ਹੋ ਗਏ, ਰੋਣ ਲੱਗ ਗਏ। ਬੇਬੇ ਕੀ ਹੋਇਆ, ਇੰਨਾ ਕਿ ਰੋ ਰਹੇ ਹੋ? ਕੀ ਹੋਇਆ ਬੇਬੇ? ਕੀ ਕੀ ਹੋ ਗਿਆ ਸੀਗਾ ਬਾਪੂ ਜੀ ਨੂੰ? ਇੱਕ ਹਫ਼ਤੇ ਤੋਂ ਬਿਮਾਰ ਸੀ।
ਆ ਬਿਮਾਰ, ਠੰਡ ਲੱਗ ਗਈ ਸੀ ਇਹਨਾਂ ਨੂੰ, ਠੰਡ ਲੱਗ ਗਈ ਸੀ।
ਅੱਛਾ, ਠੰਡ ਲੱਗ ਗਈ ਸੀ। ਹਾਂ, ਠੰਡ ਦੇ ਵਿੱਚ ਔਖਾ ਹੁੰਦਾ ਨਾ ਇੱਥੇ ਬਹਿਣਾ। ਕਦੋਂ ਤੱਕ ਹੁੰਦੇ ਹੋ ਇੱਥੇ?
ਹਾਂ, ਅਸੀਂ ਪੰਜ ਵਜੇ ਚਲੇ ਜਾਂਦੇ ਹਾਂ ਸਵੇ ਆਹ ਹੁਣ ਗਿਆਰਾਂ ਵਜੇ ਆਏ ਹਾਂ ਅੱਜ।
ਪੰਜ। ਸਵੇਰੇ ਕਿੰਨੇ ਵਜੇ ਆਉਂਦੇ ਹੋ? ਅੱਛਾ, ਗਿਆਰਾਂ ਵਜੇ।
ਗਿਆਰਾਂ ਵਜੇ ਆਏ ਹਾਂ, ਹਾਂਜੀ ਹਾਂਜੀ।
ਅੱਛਾ, ਤੇ ਕੋਈ ਮਤਲਬ ਏਦਾਂ ਹੁੰਦਾ ਹੈ ਕਿ ਘਰ ਦਾ ਖਰਚਾ ਕਿਤੇ ਨਾ ਕਿਤੇ ਔਖਾ ਹੋ ਜਾਂਦਾ, ਬਾਪੂ ਜੀ ਵੀ ਬਿਮਾਰ ਪੈ ਗਏ ਸੀਗੇ, ਫਿਰ ਖਰਚਾ ਕਿੱਦਾਂ ਚੱਲਿਆ ਸੀ?
ਫਿਰ ਅੱਜ ਸਾਡੇ ਕੋਲ ਖਰਚਾ ਹੈ ਨਹੀਂ ਸੀ, ਅਸੀਂ ਆ ਗਏ ਅੱਜ।
ਅੱਛਾ। ਸੋ ਤੁਸੀਂ ਦੇਖ ਸਕਦੇ ਹੋ ਬੇਬੇ ਦੀ ਅੱਖਾਂ ਦੇ ਵਿੱਚ ਹੰਝੂ ਆ। ਸੋ ਬੇਬੇ ਜਿਹੜੀ ਹੈ, ਕਹਿ ਸਕਦੇ ਹਾਂ ਠੰਡ ਵੀ ਹੈ, ਉਤੋਂ ਇੱਕ ਉਮਰ ਵੀ ਹੈ, ਉਮ ਐਡੀ ਉਮਰ ਹੋਣ ਦੇ ਬਾਵਜੂਦ ਵੀ ਦੋਨੇ ਜੀਆਂ ਨੂੰ ਇੱਥੇ ਬਹਿ ਕੇ ਅ, ਸੜਕ ਦੇ ਕਿਨਾਰੇ ਬਹਿ ਕੇ ਜਿਹੜਾ ਹੈ ਸਮਾਨ ਵੇਚਣਾ ਪੈ ਰਿਹਾ ਹੈ। ਅ, ਬੇਬੇ ਅ, ਬਾਪੂ ਜੀ, ਬੇਬੇ ਭਾਵੁਕ ਹੋ ਰਹੇ, ਰੋ ਰਹੇ ਨੇ, ਕੀ ਹੋਇਆ ਹੈ, ਕੀ ਹੈ?
ਬਸ ਜੀ, ਇਹ ਦਿਮਾਗ 'ਤੇ ਲੋਡ ਪੈ ਜਾਂਦਾ।
ਅੱਛਾ।
ਸੀਗਾ ਵੀ ਕਿਤੇ ਨਾ ਕਿਤੇ ਵੀ ਹਾਂ।
ਉਹ ਫਿਰ ਨਾ ਜਦੋਂ ਉਹਦੇ ਯਾਦ ਆ ਜਾਂਦੀ ਹੈ ਬੇਟੇ ਦੀ, ਫਿਰ ਐਵੇਂ ਕਰਦੀ ਹੈ।
ਹਾਂ,
ਹਾਂਜੀ
ਤੇ ਉਹਨਾਂ ਦੇ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਆ ਗਈ ਹੈ।
ਹਾਂਜੀ।
ਬੀਬੀ, ਜਿਵੇਂ ਉਹਨਾਂ ਦੇ ਬੱਚੇ ਦੀ ਜ਼ਿੰਮੇਵਾਰੀ ਤੁਹਾਡੇ ਤੇ ਆ ਗਈ ਆ, ਤਿੰਨ ਗੁੱਡੀਆਂ ਨੇ, ਉਹਨਾਂ ਨੂੰ ਪੜ੍ਹਾ ਰਹੇ ਹੋ, ਲਿਖਾ ਰਹੇ ਹੋ, ਉਹਨਾਂ ਦੀ ਮੰਮੀ ਵੀ ਕੁਝ ਕਰਦੀ ਹੈ?
ਹਾਂਜੀ, ਮੰਮੀ ਦਿਹਾੜੀ ਜਾਂਦੀ ਹੈ ਜੀ ਕਿਤੇ। ਹਾਂ, ਦਿਹਾੜੀ ਜਾਂਦੀ ਹੈ, ਦਿਹਾੜੀ ਕੰਮ ਤੇ ਜਾਂਦੀ ਹੈ ਦਿਹਾੜੀ ਤੇ।
ਅੱਛਾ, ਦਿਹਾੜੀ ਦੇ ਵਿੱਚ ਕੀ ਕਰਦੇ ਨੇ? ਅੱਛਾ।
ਹਾਂਜੀ ਹਾਂਜੀ, ਉਹ ਵੀ ਦਿਹਾੜੀ ਜਾਂਦੀ ਹੈ ਵਿਚਾਰੀ।
ਅੱਛਾ, ਘਰ ਆਪਣਾ ਹੈ ਕਿ ਕਿਰਾਏ ਤੇ ਰਹਿੰਦੇ ਹੋ?
ਨਹੀਂ, ਘਰ ਆਪਣਾ ਜੀ।
ਘਰ ਆਪਣਾ ਹੈ।
ਹਾਂਜੀ।
ਅੱਛਾ, ਵੱਡਾ ਮੁੰਡਾ ਕਦੇ ਕਹਿੰਦਾ ਨਹੀਂ ਕਿ ਬੇ- ਬਾਪੂ ਦੀ ਇੰਨੀ ਤਬੀਅਤ ਖਰਾਬ ਹੋ ਗਈ ਹੈ, ਘਰ ਚ ਨਹੀਂ ਹੈਗਾ?
ਨਹੀਂ, ਐਂ ਤਾਂ ਦਵਾਈ ਦਵਾ ਕੇ ਲਿਆਇਆ, ਲੈ ਕੇ ਗਿਆ। ਹਾਂਜੀ।
ਅੱਛਾ, ਉਹਦਾ ਮਤਲਬ
ਹਾਂ, ਐਂ ਤਾਂ ਪੁੱਛਦੇ ਨੇ, ਐਂ ਤਾਂ ਨਹੀਂ ਕੋਈ ਗੱਲ। ਜਾਣੀ ਉਹਨਾਂ ਕੋਲੇ ਦੇਣ ਨੂੰ ਸਾਨੂੰ, ਜੇ ਉਹ ਉਹਨਾਂ ਕੋਲੇ ਕੁਛ ਹੈ ਨਹੀਂ ਸਾਨੂੰ ਦੇਣ ਲਈ, ਕਿਉਂ ਉਨੀ ਕੁ ਕਮਾਈ ਉਨੀ ਕੁ ਜਿਹੜੀ ਉਹਨਾਂ ਦਾ ਆਪਦਾ ਗੁਜ਼ਾਰਾ ਚੱਲੇ।
ਅੱਛਾ। ਜੀ।
ਜੇ ਉਹਨਾਂ ਕੋਲ ਜ਼ਿਆਦਾ ਹੋਵੇ ਤਾਂ ਹੀ ਉਹ ਸਾਨੂੰ ਦੇਣ।
ਬਿਲਕੁਲ।
ਉਹਨਾਂ ਕੋਲ ਜ਼ਿਆਦਾ ਹੈ ਨਹੀਂ, ਉਹਨਾਂ ਕੋਲ ਆਪਦੇ ਜੋਗਾ ਮਸੀਂ ਬਣਦਾ ਵਾ।
ਜੀ।
ਹਾਂ, ਉਹ ਜਾਣੀ ਇੰਨਾ ਕੁ ਆਪਦੀ ਰੋਟੀ ਕਮਾ ਕੇ ਖਾਈ ਜਾਂਦੇ ਨੇ।
ਅੱਛਾ ਬੇ- ਬੇ- ਬੇਬੇ, ਕੀ ਕਹਿਣਾ ਚਾਹੋਗੇ ਜਿਹੜੇ ਸਾਡੀ ਆਡੀਅੰਸ ਦੇਖ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਸਾਡੀ ਹੈਲਪ ਕਰ ਦੇਣ ਜਿਹੜੀ ਕਰ ਸਕਦੇ ਨੇ। ਹਾਂਜੀ।
ਕਿੱਥੇ ਬੈਠੇ ਹੋ? ਲੋਕੇਸ਼ਨ ਤਾਂ ਦੱਸ ਦਿਓ, ਜਗ੍ਹਾ ਤਾਂ ਦੱਸੋ ਕਿੱਥੇ।
ਬ ਹਾਂਜੀ, ਰਣੀਆਂ।
ਇਹ ਮਤਲਬ ਤੁਸੀਂ ਕਿੱਥੇ ਬੈਠੇ ਹੋ, ਕਿਹੜੀ ਜਗ੍ਹਾ ਤੇ ਬੈਠੇ?
ਇਹ ਆਲਮਗੀਰ ਆ ਜੀ।
ਆਲਮਗੀਰ ਰੋਡ ਤੇ ਬੈਠੇ ਹੋ।
ਹਾਂਜੀ, ਆਲਮਗੀਰ ਰੋਡ 'ਤੇ ਬੈਠੇ ਹਾਂ, ਗੁਰਦੁਆਰਾ ਸਾਹਿਬ ਦੇ ਨੇੜੇ।
ਅੱਛਾ, ਮਲੇਰਕੋਟਲਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ, ਜਿਵੇਂ ਕਹਿ ਰਹੇ ਕਿ ਅ, ਸਰਕਾਰ ਵੱਲੋਂ ਕੋਈ ਨਾ ਕੋਈ ਹੈਲਪ ਮਿਲਦੀ ਹੈ, ਕੁਛ ਨਾ ਕੁਛ ਮਿਲਦਾ ਹੈ, ਉਹ ਕੁਛ?
ਸਾਨੂੰ ਪੈਨਸ਼ਨ ਲੱਗੀ ਹੋਈ ਹੈ ਜੀ ਬਸ, ਹੋਰ ਸਾਨੂੰ ਕੁਛ ਨਹੀਂ ਮਿਲਦਾ।
ਅੱਛਾ, ਰਾਸ਼ਨ ਵਗੈਰਾ?
ਹਾਂਜੀ। ਰਾਸ਼ਨ ਸਾਨੂੰ ਤਾਂ ਦੋਨਾਂ ਨੂੰ ਨਹੀਂ ਮਿਲਦਾ ਨੀਗਾ, ਸਾਡਾ ਕਾਰਡ ਹੀ ਨਹੀਂ ਬਣਾਇਆ ਕਿਸੇ ਨੇ।
ਕਿਉਂ?
ਨਾ, ਸਾਡੇ ਕੋਲ ਕਾਰਡ ਨਹੀਂ ਹੈਗਾ, ਕੋਈ ਨਹੀਂ ਬਣਿਆ।
ਕਿਉਂ?
ਸਾਡੀਆਂ ਮੇਰੀਆਂ ਪੋਤੀਆਂ ਨੂੰ ਔਰ ਮੇਰੇ ਨੂੰ ਉਹਨੂੰ ਇੱਕ ਸਾਲ ਤੋਂ ਕਣਕ ਲੱਗੀ ਆ।
ਹਾਂ।
ਲੋਕਾਂ ਨੇ ਸਤਾਰਾਂ ਅਠਾਰਾਂ ਸਾਲ ਹੋ ਗਏ ਕਣਕ ਲੈਂਦਿਆਂ ਨੂੰ, ਸਾਨੂੰ ਉਹਨਾਂ ਨੂੰ ਬੱਚੀਆਂ ਨੂੰ ਇੱਕ ਸਾਲ ਹੋ ਗਿਆ ਕਣਕ ਲੱਗੀ ਨੂੰ।
ਜੀ।
ਹਾਂਜੀ ਹਾਂਜੀ।
ਸੋ
ਸਾਨੂੰ ਹਲੇ ਮਿਲਦੀ ਨਹੀਂ।
ਸੋ ਤੁਸੀਂ ਦੇਖ ਲਿਆ ਬੇਬੇ ਬਾਪੂ ਜੀ, ਬਾਪ- ਜੇ ਬੇਬੇ ਦੀ ਗੱਲ ਕਰਾਂ, ਬੇਬੇ ਜਿਹੜੇ ਭਾਵੁਕ ਹੋ ਗਏ ਆ, ਰੋਣ ਲੱਗ ਗਏ ਨੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤਾਂ ਕਿ ਇਹਨਾਂ ਦੇ ਹੈਲਪ ਹੋ ਸਕੇ। ਇਹਨਾਂ ਦੇ ਜਿਹੜੇ ਬ- ਇੱਕ ਪਰਿਵਾਰ ਦੀ ਜ਼ਿੰਮੇਵਾਰੀ ਆ, ਜੋ ਕਿ ਇੰਨੀ ਉਮਰ ਦੇ ਵਿੱਚ, ਇੰਨੀ ਠੰਡ ਦੇ ਵਿੱਚ ਜਿਹੜੇ ਇਹ ਨਿਭਾ ਰਹੇ ਨੇ, ਉਹ ਜ਼ਰੂਰ ਪੂਰੀ ਹੋ ਸਕੇ। ਤੇ ਜੇਕਰ ਕੋਈ ਵੀਰ ਸੱਜਣ ਹੈਲਪ ਇਹਨਾਂ ਦੀ ਕਰਨਾ ਚਾਹੁੰਦੇ ਤਾਂ ਆਲਮਗੀਰ ਰੋਡ ਉੱਤੇ ਇਹ ਬੇਬੇ ਬਾਪੂ ਜਿਹੜੇ ਨੇ ਪਲਾਸਟਿਕ ਦਾ ਸਮਾਨ ਜਿਹੜਾ ਵੇਚ ਰਹੇ ਨੇ, ਤੇ ਇਹਨਾਂ ਦੀ ਹੈਲਪ ਜ਼ਰੂਰ ਕਰ ਦਿਓ। ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਰ- ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।